ਹਾਲ ਹੈ ਕਿਰਪਾ ਕਿਰਪਾ ਮਾਲਕ ਜੀ ਮਹਾਰਾਜ ਤੇ ਇੱਕ ਤੇਰਾ ਚੇਲਾ ਸੀਗਾ ਜਿਹੜਾ ਉਹ ਜਸ਼ਨ ਮਲੋੜ ਤੋਂ ਹਾਂਜੀ ਤੇ ਉਹ ਇੱਥੇ ਆਇਆ ਹੋਇਆ ਤੇਰੇ ਕੋਲੇ ਹਾਂਜੀ ਮੇਰੇ ਕੋਲ ਆ ਅੱਛਾ ਅੱਛਾ ਕਿਵੇਂ ਆਇਆ ਇੱਥੇ ਵੈਸੇ ਪਿਆਰ ਮੁਹੱਬਤ ਆ ਮਹਾਰਾਜ ਮਿਲਣ ਆ ਗਿਆ ਅੱਛਾ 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 ਮੈਂ ਇਹਦੇ ਪਿੰਡ ਆਇਆ ਸੀਗਾ ਮੇਰੇ ਦਾ ਕੱਲ ਦਾ ਹੈ ਮੇਰੇ ਕੋਲੇ ਅੱਛਾ ਅੱਛਾ ਕੱਲ ਦਾ ਆਇਆ ਜੀ ਚਲੋ ਇਹਨੂੰ ਕਹੋ ਮੈਨੂੰ ਫਰੀਦਕੋਟ ਮਿਲ ਕੇ ਜਾਵੇ ਜੀ ਆਪਣਾ ਕੰਮ ਸੀ ਮਾਰੇ ਇਹਦੇ ਤੱਕ ਕੋਈ ਤੋਂ ਨੂੰ ਆ ਕੰਮ ਹੀ ਹੈ ਆ ਹੀ ਮੈਂ ਉਹਨੂੰ ਮੈਂ ਕਿਹਾ ਸੀ ਮਿਲਿਆ ਉਹ ਕਹਿੰਦਾ ਮੈਂ ਨਾ ਜਾਣਾਂ ਕਹਿੰਦਾ ਗੁਰੂ ਜੀ ਮੈਂ ਤੁਹਾਡੇ ਨਾਲ ਆ ਨਹੀਂ ਨਹੀਂ ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ ਹੂੰ ਵੀ ਹਾਂਜੀ ਪਰ ਜੀ ਤਾਂ ਇਹਦੇ ਤੋਂ ਵੱਖਰੇ ਤੌਰ ਤੇ ਇਹਦੇ ਕੋਲੇ ਆਈ ਸੀਗੇ ਜੇ ਤਾਂ ਕੋਈ ਕਿਸੇ ਤੋਂ ਨੇ ਪੈਸੇ ਲਿੱਤੇ ਮਹਾਰਾਜ ਜੇ ਕੋਈ ਪੈਸੇ ਨਾ ਸਵਾਲ ਹੋ ਸਾਡੇ ਨਾਲ ਤੁਸੀਂ ਹੁਕਮ ਕਰੋ ਪੈਸੇ ਹੈਗੇ ਆ ਸਕਰੀਨਸ਼ਾਟ ਹੈਗੇ ਆ ਜੀ ਮੈਂ ਦੇ ਦਊਗਾ ਤਾਂ ਕਿਸੇ ਤੋਂ ਕਿ ਇਹਦੇ ਖਾਤੇ ਚ ਐਂਟਰੀ ਹੈ ਮਹਾਰਾਜ ਪੈਸੇ ਜਾਂਦੇ ਸੇਵਾਦਾਰ ਦੇ ਚੇਲੇ ਵਾਲਕੇ ਦੇ ਇੱਕ ਮਿੰਟ ਜੀ ਉਹ ਇੱਕ ਮਿੰਟ ਹੋਲਡ ਰੱਖੋ ਉਹ ਮੈਂ ਜਿਹੜੇ ਪੈਸੇ ਲਿੱਤੇ ਦਿੱਤੇ ਮੈਂ ਮੜਵਾਉਂਗੀ ਇਹ ਤਾਂ ਨਹੀਂ ਪੈਸੇ ਚਲੋ ਤਾਂ ਮੜਵਾ ਲਾਂਗੇ ਜੀ ਹੈ ਨਾ ਬਾਕੀ ਪਖੰਡ ਬਾਰੇ ਕੀ ਕਹਿਣਾ ਜੀ ਇਹਦਾ ਪਖੰਡ ਬਾਰੇ ਨੂੰ ਮੈਂ ਸਮਝਾਇਆ ਮੈਂ ਕਿਹਾ ਪੁੱਤ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਦੁਆਸਤ ਬਾਦ ਪਾਣੀਆ ਤੇ ਸੋਸ਼ਲ ਮੀਡੀਆ ਤੇ ਕੱਲੀ ਵੀਡੀਓ ਪਾ ਨਾ ਤੋਂ ਨਾ ਤੋਂ ਨਾ ਤੋਂ ਪਾਉਣ ਲਾਨੀਆਂ ਤੇਰੇ ਕੋਲ ਸੰਗਤ ਆਂਦੀ ਆ ਬਹਿ ਕੇ ਰੱਬ ਰੱਬ ਕਰਕੇ ਤੋਰ ਬਹਿ ਕੇ ਆਪਦੇ ਸੰਗਤ ਨਾਲ ਬਚਨ ਕਰ ਤੇ ਬਾਬਾ ਜੀ ਆਪਾਂ ਵੀ ਟਾਈਮ ਦਿੱਤਾ 6 ਤਰੀਕ ਦਾ ਪਹਿਲਾਂ ਪਹਿਲਾਂ ਮਿਲ ਲਈ ਮੀਡੀਆ ਚ ਤੁਹਾਡਾ ਆਪਣਾ ਦਰਬਾਰ ਆ ਮਹਾਰਾਜ ਤੁਸੀਂ ਵੀ ਆ ਸਕਦੇ ਆਂ ਦਰਬਾਰ ਤੁਹਾਡੇ ਤੋਂ ਬਾਹਰ ਦੱਸੋ ਅਸੀਂ ਨਹੀਂ ਮੈਂ ਤਾਂ ਦਰਬਾਰ ਚ ਕਿਵੇਂ ਆਉਣਾ ਤੁਸੀਂ ਆਪਾਂ ਬੈ ਕੇ ਸਾਂਝੀ ਥਾਂ ਤੇ ਬਹਿ ਜੀਏ ਆਪਾਂ ਚਾਰ ਤੁਹਾਡੇ ਬੰਦੇ ਹੋ ਜਾਣ ਚਾਰ ਅਸੀਂ ਤੇ ਸਾਹਿਬ ਜੀ ਆਪਣੇ ਜਿਹੜੇ ਬਾਬਾ ਬਲਦੇਵ ਸਿੰਘ ਜੀ ਆ ਜਥੇਦਾਰ ਬਾਬਾ ਜਸਵੰਤ ਸਿੰਘ ਜੀ ਉਹ ਗਏ ਹੋਏ ਆਪਨਾ ਉੱਥੇ ਨਹੀਂ ਉਹ ਤਾਂ ਗੁਰੂ ਦੀਆਂ ਲਾਡਲੀਆਂ ਲਾਡਲੀਆਂ ਫੌਜਾਂ ਜੀ ਤੁਸੀਂ ਸਿਮਰਜ ਗੁਰੂ ਜੀ ਦੀਆਂ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਆ ਸੁਣੋ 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 ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਆ ਉਹਨਾਂ ਨਾਲ ਜਿਹੜਾ ਤੁਹਾਡਾ ਕੋਈ ਗੁਰਮਤਾ ਸੀਗਾ ਉਹ ਸਾਂਝਾ ਹੋਇਆ ਹੋਣਾ ਜਾਂ ਕੋਈ ਮਾਫੀਨਾਮਾ ਜਿਵੇਂ ਵੀ ਜੀ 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 ਉਹ ਵੀ ਸਾਡੇ ਨੇ ਆਪਣੇ ਅਸੀਂ ਉਹਨਾਂ ਦੇ ਆ ਜੀ ਤੁਸੀਂ ਵੀ ਸਾਡੇ ਹੋ ਬਾਬਾ ਜੀ ਕੋਈ ਨਹੀਂ ਅਸੀਂ ਕਿਹੜਾ ਤੁਹਾਡੇ ਦੋਖੀ ਆ ਪਰ ਆਏ ਆ ਵੀ ਚਲੋ ਆਪਾਂ ਜਿਹੜੇ ਸਵਾਲ ਜਵਾਬ ਕਰਨੇ ਆ ਆਪਾਂ ਬਹਿ ਕੇ ਕਰ ਲਈਏ ਨਵੇੜੀਏ ਕੰਮ ਕਿਉਂਕਿ ਮੈਨੂੰ ਸੰਗਤਾਂ ਪੁੱਛ ਰਹੀਆਂ ਕਿਉਂਕਿ ਵੱਡਾ ਇਕੱਠ ਨਾ ਹੋਵੇ ਹਨਾ ਮਾਹੌਲ ਪੰਜਾਬ ਦਾ ਨਾ ਖਰਾਬ ਹੋਵੇ ਮਹਾਰਾਜ ਗੱਲ ਪਤਾ ਕੀ ਹੁਣ ਮੇਰੇ ਨਾਲ ਤੋਂ ਤੁਸੀਂ ਕਹਿ ਰਹੇ ਕੋ ਟਾਵਰ ਵਾਲਾ 25 ਲੱਖ ਆ ਗੱਲ ਦਾ ਮੈਨੂੰ ਪਤਾ ਨਹੀਂ 25 ਲੱਖ ਟਾਵਰ ਇਹ ਸਿਸਟਮ ਪਹਿਲੇ ਨੰਬਰ ਤੇ ਮਹਾਰਾਜ ਜੀ ਮੈਂ ਕਿਸੇ ਨਾਲ ਫੋਨ ਤੇ ਗੱਲ ਹੀ ਨਹੀਂ ਕਰਦੀ ਬਾਬਾ ਜੀ ਮੈਂ ਨਾ ਵੇਖੋ ਮੈਂ ਤਾਂ ਤੁਹਾਨੂੰ 25 ਲੱਖ ਜਿਹੜਾ ਕਿਹਾ ਨਾ ਉਹ ਤੁਹਾਡੇ ਸਾਰੇ ਪ੍ਰੂਫ ਆਏ ਆ ਮੇਰੇ ਕੋਲੇ ਤੁਸੀਂ ਮਹਾਰਾਜ ਜੀ ਇਹ ਮੇਰੇ ਤੁਹਾਡੇ ਕੋਲ ਪ੍ਰੂਫ ਆਏ ਆ ਤੁਸੀਂ ਮੋਗੇ ਰੱਖੋ ਸਾਮਾ ਗੁਰਦੁਆਰਾ ਕਿਸੇ ਗੁਰਦੁਆਰੇ ਸਾਹਿਬ ਚ ਰੱਖ ਲਓ ਸਾਮਾ ਨਹੀਂ ਨਹੀਂ ਮੈਂ ਤਾਂ ਸਾਂਝੀ ਤਾਂ ਤੇ ਰੱਖ ਲਓ ਉਧਰ ਉਹ ਵੀ ਆਪਣੇ ਜਸਵੰਤ ਸਿੰਘ ਜੀ 4 ਤਰੀਕ ਤੱਕ ਉਹ ਵੀ ਆ ਜਾਣਗੇ 4 ਤੋਂ ਬਾਅਦ ਜਿਹੜਾ ਮਰਜ਼ੀ ਤੁਸੀਂ ਟਾਈਮ ਰੱਖ ਲਓ ਮਹਾਰਾਜ ਤਾਬਿਆਦਾਰ ਆ ਤੁਹਾਡੇ ਨਹੀਂ ਨਹੀਂ ਤੁਸੀਂ ਜਸਵੰਤ ਸਿੰਘ ਬਾਬਾ ਜੀ ਨਾਲ ਜਿਵੇਂ ਗੱਲ ਕੀਤੀ ਆ ਉਹ ਵੀ ਆਪਾਂ ਕਰਨੀ ਆ ਆਪਾਂ ਪੈਨ ਪੈਨ ਉਹਨਾਂ ਨੇ ਮਾਰੇ ਮਨੇ ਇਹ ਗੱਲ ਕਹੀ ਆ ਬਾਬਾ ਜੀ ਮੇਰੇ ਤੋਂ ਬਾਹਰ ਜਾ ਕੇ ਉਹਨਾਂ ਨੇ ਮਹਾਪੁਰਸ਼ਾਂ ਨੇ ਸਾਨੂੰ ਇਹ ਗੱਲ ਬੋਲੀ ਆ ਜੇ ਸਾਡੇ ਤੋਂ ਬਾਹਰ ਹੋ ਕੇ ਤੁਸੀਂ ਉਹਨਾਂ ਨਾਲ ਸਲਾਹ ਕਰ ਲਈ ਕੋਈ ਗੱਲਬਾਤ ਕਰ ਲਈ ਫੇਰ ਅਸੀਂ ਤੁਹਾਡੇ ਮਗਰ ਨਹੀਂ ਖੜਨਾ ਹੁਣ ਨਹੀਂ ਸਲਾਹ ਆਪਾਂ ਕਰਨੀ ਨਹੀਂ ਕੋਈ ਸਾਡੇ ਮਤਵਾਰਾ ਸਾਡੇ ਸ਼ਹਿਰ ਦੇ ਜੱਥੇਦਾਰ ਆ ਮਹਾਰਾਜ ਉਹਨੇ ਅਸੀਂ ਉਹਨਾਂ ਨਾਲ ਤੋੜਨਾ ਨਾ ਉਹ ਤਾਂ ਉਹਨਾਂ ਦਾ ਵੇਖੋ ਮਾਫੀਨਾਮਾ ਵੱਖਰਾ ਨਾ ਉਹ ਤਾਂ ਜੋ ਵੀ ਤੁਹਾਡਾ ਮੈਨੂੰ ਨਹੀਂ ਪਤਾ ਉਹਨਾਂ ਨਾਲ ਰੌਲਾ ਕੀ ਸੀਗਾ ਕੋਈ ਪੈਸਿਆਂ ਦਾ ਰੌਲਾ ਕੋ ਤੇਲਿਆ ਦਾ ਰੌਲਾ ਸਾਡੇ ਨਾਂ ਤੇ ਕਿਸੇ ਨੇ ਫਲੌਟ ਕੀਤਾ ਮਹਾਰਾਜ ਉਹ ਜਦੋਂ ਤੁਸੀਂ ਇੱਕ ਮਿੰਟ ਸੁਣੋ ਜੀ ਤੁਸੀਂ ਇਹ ਗੱਲ ਕਹਿੰਦੇ ਹੋ ਫਰਾਡ ਤੇ ਜੇ ਲੋਕ ਆ ਕੇ ਤੁਹਾਡੇ ਤੁਹਾਨੂੰ ਕਹਿਣਗੇ ਵੀ ਅਸੀਂ ਇਹਨਾਂ ਨੂੰ ਹੱਥ ਕੈਸ਼ ਦਿੱਤਾ ਫਿਰ ਉਹਦਾ ਕੀ ਬਣੂ ਮਾ ਦੇਖੋ ਤੁਸੀਂ ਆ ਗੱਲ ਬੋਲ ਰਹੇ ਲੋਕ ਆ ਕੇ ਕਹਿਣਗੇ ਹੱਥ ਕੈਸ਼ ਹੋ ਤਾਂ ਮਹਾਰਾਜ ਇਹਦੇ ਵਿੱਚ ਤੁਸੀਂ ਵੀ 40 ਬੰਦੇ ਖੜੇ ਕਰ ਸਕਦੇ ਕਿ ਬਾਬਾ ਨੂੰ ਪੈਸੇ ਦਿੱਤੇ ਆ ਨਹੀਂ ਆਏ ਨਹੀਂ ਆਏ ਕੌਣ ਨਹੀਂ ਨਹੀਂ ਆਏ ਨਹੀਂ ਬਾਬਾ ਜੀ ਆਏ ਨਹੀਂ ਮਹਾਰਾਜ ਮੇਰੀ ਗੱਲ ਸੁਣੋ ਮੇਰੇ ਨਾਂ ਤੋਂ ਲੋਕੀ ਹੁਣ 70 ਮੇਰੇ ਕੋਲੇ 20 ਜਣੇ ਆ ਕੇ ਮਹਾਰਾਜ ਜੀ ਬਾਬਾ ਜੀ ਮੇਰੇ ਕੋਲ 20 ਜਣੇ ਆ ਕੇ ਕਹਿੰਦੇ 70000 ਤੁਹਾਡੇ ਖਾਤੇ 'ਚ ਪਾਇਆ ਪ੍ਰੂਫ ਤਾਂ ਮੈਨੂੰ ਪ੍ਰੂਫ ਦਿਖਾਓ ਕਿਹੜੇ ਖਾਤੇ 'ਚ ਪਾਇਆ ਉਹ ਪਤਾ ਨਹੀਂ ਕਿਹੜਾ ਯੂਪੀ ਦਾ ਖਾਤਾ ਬੋਲ ਰਿਹਾ ਸੀ 70 ਵਾਲਾ ਮੋਰ ਨੰਬਰ ਚੱਲਦਾ ਪਿਆ ਸੀ ਉਹ ਨਹੀਂ ਮੇਰੇ ਖਾਤੇ 'ਚ ਹੋਵੇ ਦੋ ਚੀਜ਼ੇ ਡਬਲ ਡਬਲ ਮੋੜੋਂਗੇ ਸੁਣੋ ਸੁਣੋ ਬਾਬਾ ਜੀ ਉਹਦੇ ਵਿੱਚ ਜੇ ਆਪਾਂ ਮਤਲਬ ਇਦਾਂ ਵਾਂ ਕਿ ਲੋਕ ਆ ਕੇ ਵੇਖੋ ਮੰਨ ਲਓ ਵੀ ਇੱਥੇ 1000 ਬੰਦਾ ਇਕੱਠਾ ਹੁੰਦਾ 6 ਤਰੀਕ ਨੂੰ ਜੀ 1000 ਨਹੀਂ 2000 ਕੋ ਮਹਾਰਾਜ ਚਲੋ 2000 ਹੁੰਦਾ ਤੁਹਾਡੇ ਪਾਸ ਆਪਾਂ ਲੋਗੇ ਦੇ ਵਿੱਚ ਤੁਸੀਂ 6 ਤਰੀਕ ਨੂੰ ਆਣਾ ਬਿਸਮਿਲ੍ਲਾ ਕਰਕੇ ਆਓ ਸਰਕਾਰ ਜਿਵੇਂ ਮਰਜ਼ੀ ਆਓ ਤੁਹਾਨੂੰ ਤਾਬੇ ਆਦਾਰ ਚਾਹ ਪਾਣੀ ਮੈਂ ਟੈਂਟ ਲਵਾ ਦੇਣੀ ਬੜਾ ਵੱਡਾ ਗੱਲ ਕਰੋ ਤੁਸੀਂ ਨਹੀਂ ਨਹੀਂ ਮੇਰੀ ਗੱਲ ਸੁਣੋ ਤੁਸੀਂ ਤੁਹਾਡੀ ਜ਼ੁਬਾਨ ਸੁਲਖਣੀ ਹੋਵੇ ਜੀ ਤੁਹਾਡਾ ਆਪਣਾ ਡੇਰਾ ਮਹਾਰਾਜ ਤੁਹਾਨੂੰ ਆਂਦੇ ਨੋ ਤਾਬੇ ਤੁਹਾਡੇ ਤਾਬੇ ਆ ਪਰ ਹੱਕ ਸੱਚ ਦਾ ਫੈਸਲਾ ਹੋਵੇ ਨਾ ਮਹਾਰਾਜ ਇਹ ਝੋਟ ਨਹੀਂ ਬਿਲਕੁਲ ਬਿਲਕੁਲ ਬੱਬਾ ਜੀ ਅਸੀਂ ਵੇਖੋ ਜਿਹੜੀਆਂ ਤਾਂ ਹੈਗੀਆਂ ਪੈਸਿਆਂ ਦੀਆਂ ਗੱਲਾਂ ਜੀ ਉਹ ਤਾਂ ਜਿਹੜੇ ਲੋਕ ਵੇਖੋ 8 9 ਕੰਪਲੀਟਾ ਹੈਗੀਆਂ ਉਹ ਆਉਣਗੇ ਤੁਹਾਡੇ ਕੋਲ ਉਹ ਤੁਹਾਡੇ ਨਾਲ ਗੱਲ ਕਰਨ ਉਹ ਆਪਾਂ ਨੂੰ ਵੇਖੋ ਉਹ ਉਹ ਵੱਖਰਾ ਮੈਟਰ ਹੈ ਨਾ ਪ੍ਰਸ਼ਾਸਨ ਦਾ ਰਹਿ ਜੂਗਾ ਜੀ ਆਪਣਾ ਮੈਟਰ ਇਹ ਹੈ ਵੀ ਆਪਾਂ ਸਵਾਲ ਜਵਾਬ ਕਰਨੇ ਆ ਜੀ ਆਪਾਂ ਵੇਖੋ ਮੈਂ ਇਹ ਚਾਹਣਾ ਵੀ ਆਪਾਂ ਇਕੱਠ ਨਾ ਕਰੀਏ ਮਾਹੌਲ ਨਾ ਖਰਾਬ ਹੋਵੇ ਵੀ ਤੁਸੀਂ 5-7 ਜਣੇ ਆਜੋ ਮੈਂ ਵੀ ਆ ਜੰਨਾ ਮੋਗੇ ਆ ਜੰਨਾ ਮੈਂ ਜੀ ਤੇ ਆਪਾਂ মিডিਆ ਦੇ ਰੂਬਰੂ ਬਹਿ ਕੇ ਉੱਥੇ ਡੀਐਸਪੀ ਨੂੰ ਕਹਿ ਦਿੰਨੇ ਆ ਜੀ ਤੇ ਬਹਿ ਕੇ ਆਪਾਂ ਕਰ ਲੀਏ ਸਵਾਲ ਜਵਾਬ ਨੇੜੀਏ ਰੋਜ ਦਾ ਕਲੇਸ਼ ਹੈ ਨਾ ਸੱਚਾ ਮਹਾਰਾਜ ਆ ਵਾਕੇ ਤੁਸੀਂ ਵੀ ਮਾਤਾ ਦੇ ਪੁੱਤ ਬਣਿਆ ਗੋਰੇ ਦੇ ਉਹਨਾਂ ਨੇ ਮੈਨੂੰ ਧੀ ਬਣਾਇਆ ਆਪਣੀ ਨਹੀਂ ਉਹ ਤਾਂ ਬਾਬਾ ਜੀ ਵੇਖੋ ਮੈਂ ਤੁਹਾਡਾ ਦੁਖੀ ਤਾਂ ਹੈ ਹੀ ਨਹੀਂ ਨਾ ਤੁਸੀਂ ਮੇਰੇ ਦੁਖੀ ਹੋ ਹਾਂ ਆਪਾਂ ਤਾਂ ਗੱਲ ਚਲੋ ਬਖੰਡਵਾਦ ਤੇ ਕਰ ਤੁਸੀਂ ਵੀ ਮਹਾਰਾਜ ਮੇਰੇ ਕੋਲ ਗੋਰੀ ਮਾਤ ਨਾ ਲਾ ਕੇ ਗਏ ਹੋ ਡੇਰੇ ਦੇ ਵਿੱਚ ਮੈਂ ਤੁਹਾਡੇ ਕੋਲੇ ਆਇਆ ਸੀ ਮੈਂ ਤੁਹਾਡਾ ਦੇਖਣ ਹੀ ਆਇਆ ਸੀ ਸਿਸਟਮ ਮੇਰੀ ਮੋਟਰਸਾਈਕਲ ਚੋਰੀਆਂ ਦਾ ਪਰਚਾ ਤੁਹਾਡੇ ਤੇ ਪਿਆ ਉਸ ਵਿਸ਼ੇ ਤੇ ਮੇਰੇ ਨਾਲ ਗੱਲ ਹੋਈ ਤੁਹਾਡੇ ਨਾਲ ਨਹੀਂ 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 ਮੇਰੀ ਤਾਂ ਇਸ ਵਿਸ਼ੇ ਤੇ ਗੱਲ ਹੀ ਨਹੀਂ ਹੋਈ ਨਹੀਂ ਮਾਤਾ ਗੋਰੀ ਲਾ ਨਾਲ ਲੈ ਕੇ ਬਲੈਕ ਕਲਰ ਦਾ ਮਮਾ ਵਾਲੇ ਸੂਟ ਪਾਇਆ ਸੀਗਾ ਉਹ ਸੁਣ ਮੈਂ ਆਇਆ ਤਾਂ ਸੀਗਾ ਮੇਰੀ ਬੇਨਤੀ ਸੁਣ ਅਸੀਂ ਸਾਰਾ ਕੁਝ ਦੇਖਣ ਹੀ ਆਏ ਸੀ ਬਾਬਾ ਗੱਲ ਇਹ ਆ ਵੀ ਵੇਖ ਜੇ ਆਪਾਂ ਉਸ ਤਰੀਕੇ ਨਾਲ ਆਉਂਦੇ ਹੁੰਦੇ ਨਾ ਜੀ ਤੇ ਫਿਰ ਅਸੀਂ ਫਿਰ ਆਪਾਂ ਤੇਰੇ ਖਿਲਾਫ ਥੋੜੋ ਚੱਲਣਾ ਸੀ ਮੈਂ ਜੱਪਖੰਡ ਬਾਦ ਦੇ ਗਲਾਬ ਵੀਡੀਓ ਪਾਉਣ ਤੋਂ ਪਹਿਲਾਂ ਤਾਂ ਕਾਲ ਕਰ ਸਕਦੇ ਸੀ ਬਾਬਾ ਤੇਰੇ ਵਿੱਚ ਆ ਗੱਲਾਂ ਗਲਤ ਆ ਤੂੰ ਵੀਡੀਓ ਨਹੀਂ ਪਾਣੀ ਤੂੰ ਐ ਨਹੀਂ ਕਰਨਾ ਮੈਂ ਤੁਹਾਡੀ ਮਹਾਰਾਜ ਦੱਸੋ ਗੱਲ ਨਾ ਮੰਨਦਾ ਬਾਬਾ ਜੀ ਉਹ ਗੱਲ ਤੁਹਾਡੀ ਨਾਲ ਸਹਿਮਤ ਆ ਮੈਂ ਤੁਹਾਡੀ ਨਹੀਂ ਮੰਨਦਾ ਨਾ ਮੰਨਦਾ ਮਹਾਰਾਜ ਦੱਸੋ ਨਹੀਂ ਨਹੀਂ ਭਾਈ ਸਾਹਿਬ ਜੀ ਬਾਬਾ ਜੀ ਹੁਣ ਮੰਨ ਲਈ ਆਪਾਂ ਨਵੇੜੀਏ ਕੰਮ ਇਹਨੂੰ ਮੈਂ ਤਾਂ ਪਹਿਲਾਂ ਵੀ ਤੁਹਾਡੇ ਨਾਲ ਆ ਰੱਜ ਵੀ ਤੁਹਾਡੇ ਨਾਲ ਆ ਨਹੀਂ ਨਹੀਂ ਫਿਰ ਆਪਾਂ ਇਹਨੂੰ ਕਦੋਂ ਬੈਠੀਏ ਦੱਸੋ ਮੈਂ ਮਾੜੇ ਪ੍ਰਧਾਨ ਜੀ ਨਾਲ ਕਰ ਲਾਂ ਗੱਲ ਕਰਕੇ ਤੇ ਫਿਰ ਮੈਂ ਤੁਹਾਨੂੰ 1 ਘੰਟੇ ਤੱਕ ਮਹਾਰਾਜ ਕਾਲ ਕਰਦੀ ਕਿਹੜੇ ਪ੍ਰਧਾਨ ਜੀ ਆਪਣੇ ਰਾਮਬਚਨ ਪ੍ਰਧਾਨ ਜੀ ਜਸਵੰਤ ਸਿੰਘ ਜੱਥੇਦਾਰ ਉਹਨਾਂ ਤੋਂ ਬਿਨਾ ਮੈਂ ਤੁਰ ਨਹੀਂ ਨਾ ਮਾਰ ਸਕਦੀ ਇਹ ਰਾਮਬਚਨ ਜੀ ਉਹ ਮੈਂ ਤਾਂ ਅਡਨਾ ਕਰਲੇ ਬੈ ਕੇ ਜਿਵੇਂ ਮੇਰੀ ਗੱਲ ਸੁਣ ਮੈਂ ਤੁਹਾਡੇ ਨਾਲ ਅਡਨਾ ਕਰਲੇ ਬੈ ਗਈ ਉਹਦੇ ਵਿੱਚ ਫਿਰ ਉਹ ਵੀ ਗੁੱਸੇ ਹੋਣਗੇ ਮੇਰੇ ਤੋਂ ਪਿੱਛੇ ਹਟਣਗੇ ਮੇਰੇ ਸੁੱਖ-ਦੁੱਖ ਤੇ ਮਹਾਰਾਜ ਖੜਦੇ ਆ ਉਹ ਨਹੀਂ ਮੈਨੂੰ ਤੁਹਾਨੂੰ ਤਾਂ ਦੁੱਖ ਆ ਹੀ ਨਹੀਂ ਸਕਦਾ ਬਾਬਾ ਜੀ ਤੁਸੀਂ ਤਾਂ ਆਪ ਸਿੱਧੀਆਂ ਰੰਗਾਂ ਦਾ ਰਾਮ ਨੂੰ ਪਤਾ ਸੀ ਉਹਨੇ ਬਨਵਾਸ ਕਟਣਾ ਤਾਂ ਆਪ ਰਾਮ ਸੀ ਕ੍ਰਿਸ਼ਨ ਪਗਵਾਉਣ ਨੂੰ ਪਤਾ ਸੀ ਕਿ ਭਾਰਤ ਲਗਨੀ ਆ ਉਹ 16 16 ਕਲਾ ਸੰਪੂਰਨ ਸੀ ਉਹ ਰੋਕ ਨਹੀਂ ਸਕਦੇ ਸੀ ਨਹੀਂ ਹੁਣ ਵੀ ਦੀ ਦੇ ਵਿਧਾਨ ਨੂੰ ਭੋਲੇ ਸ਼ੰਕਰ ਕਿੱਡੇ ਵੱਡੇ ਹੋਏ ਆ ਦੇਵਤੇ ਸਾਰੇ ਸ੍ਰਿਸ਼ਟ ਦੇ ਮਾਲ ਮਹਾਰਾਜੋ ਮਾਲਕ ਉਹਨਾਂ ਨੂੰ ਪਤਾ ਸੀ ਮੇਰੇ ਪਾਰਵਤ ਨੇ ਹਵਨ ਕੁੰਡ ਦੇ ਚ ਛਾਲ ਮਾਰ ਨਹੀਂ ਹੁਣ ਤੁਸੀਂ ਫਿਰ ਨਿਰੰਕਾਰ ਹੋ ਨਹੀਂ ਹੁਣ ਤੁਸੀਂ ਨਿਰੰਕਾਰੋਂ ਕੇ ਪਾਤਸ਼ਾਹ ਨਾ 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 ਅਸੀਂ ਤਾਂ ਸੇਵਾਦਾਰ ਆਂ ਜੀ ਬਾਬੇ ਦੇ ਦਰ ਦੇ ਅਸੀਂ ਨਿਰੰਕਾਰ ਨਾ ਉਹਨਾਂ ਦੀਆਂ ਆਈਡੀਆਂ ਵੱਡੀਆਂ ਹਿਸਟਰੀ ਨਾ ਇਹ ਤਾਂ ਸੇਵਾਦਾਰ ਆ ਉਹਨਾਂ ਦੇ ਦਰ ਦੇ ਦਰਵੇਸ਼ ਆ ਮਹਾਰਾਜ ਚਲੋ ਕਦੋਂ ਆਈਏ ਬਾਬਾ ਜੀ ਮੁਗ ਗਿਆ ਆਪਾਂ ਬਹਿ ਕੇ ਪ੍ਰਸ਼ਾਸਨ ਬਸ ਮੈਂ ਪ੍ਰਧਾਨ ਜੀ ਨਾਲ ਕਰ ਲਾਂ ਗੱਲ ਗੱਲ ਕਰਕੇ ਤੁਹਾਨੂੰ ਟਾਈਮ ਦੇ ਦੇਣਾ ਮਹਾਰਾਜ ਪ੍ਰਧਾਨ ਨੇ ਤਾਂ ਤੁਹਾਨੂੰ ਕਿਹਾ ਹੀ ਨਹੀਂਗਾ ਹੁਣ ਰਾਮਬਚਨ ਨੇ ਥੋੜੋ ਕਿਹਾ ਵੀ ਵੀਡੀਓ ਪਾ ਕੇ ਆਪਾਂ ਜਿਵੇਂ ਆ ਚਲੋ ਜੋ ਵੀ ਬੋਲੇ ਹਨਾ ਜਾਂ ਕੋਈ ਆ ਪਖੰਡਵਾਦ ਵੀ ਐਦਾਂ ਕੋਈ ਚੱਲ ਰਿਹਾ ਕਰ ਰਿਹਾ ਆ ਸਾਡੇ ਮਹਾਰਾਜ ਆ ਜੀ ਨੂੰ ਕਹਿੰਦੇ ਪਖੰਡਵਾਦ ਤੁਸੀਂ ਕਹਿ ਰਹੇ ਲੱਗਦਾ ਜੀ ਬਾਬਾ ਜੀ ਫਿਰ ਆਪਾਂ ਵੇਖੋ ਮੇਰੀ ਮੇਰੀ ਬੇਨਤੀ ਸੁਣੋ ਮਹਾਰਾਜ ਕਹਿੰਦੇ ਮੇਰੀ ਬੇਨਤੀ ਸੁਣੋ ਵੇਖੋ ਮੈਂ ਉਸ ਵਿਸ਼ੇ ਤੇ ਨਾ ਜਾਵਾਂ ਹਨਾ ਜੀ ਕਿ ਮੈਂ ਗੱਲ ਕਰ ਲਾਂ ਤੁਸੀਂ ਕਰੋ ਮਹਾਰਾਜ ਗੱਲ ਜਿਹੜੀ ਗੱਲ ਆ ਨਹੀਂ ਮੈਂ ਇੱਥੇ ਮੇਰਾ ਸਾਰਾ ਲਾਈਵ ਚੱਲ ਰਿਹਾ ਟੈਲੀਕਾਸਟ ਕੋਈ ਗੱਲ ਨਹੀਂ ਮਹਾਰਾਜ ਨਹੀਂ ਬਾਬਾ ਜੀ ਫਿਰ ਇਹ ਹੈ ਵੀ ਗੱਲ ਇਹ ਹੈ ਵੀ ਹੁਣ ਆਪਣੇ ਜਟਾਂ ਲਾਈਆਂ ਇਹ ਵੀ ਇੱਕ ਸਲੂਨ ਤੋਂ ਲੱਗੀਆਂ ਤੁਸੀਂ ਮਹਾਰਾਜ ਗੱਲ ਸੁਣੋ ਮੇਰੇ ਜਟਾਂ ਚੈੱਕ ਕਰਾ ਲਿਓ ਚਰਾ ਲਾਂਗੇ ਹਾਂ ਜਿ ਕਰਾਓ ਜੱਟਾ ਚੈੱਕ ਜੇ ਤੁਹਾਨੂੰ ਨਕਲੀ ਲੱਗੀਆਂ ਤੇ ਤੁਸੀਂ ਤਾਂ ਮੈਨੂੰ ਸਵਾਲ ਕਰਿਓ ਮਹਾਰਾਜ ਇਹ ਆਪਣੇ ਆਪ ਆਪਣੇ ਆਪ ਬਣਿਆ ਇਹ ਨਹੀਂ ਫਿਰ ਫਿਰ ਹੁਣ ਬਾਬਾ ਜੀ ਉਹ ਆਪਾਂ ਇੱਕ ਮਰਦ ਸੀਗੇ ਆਪਣਾ ਵਿਆਹ ਵੀ ਹੋਇਆ ਸੀ ਜੀ ਤੇ ਫਿਰ ਆਪਾਂ ਟਰਾਂਸ ਜੈਂਡਰ ਕਿਉਂ ਹੋਏ ਇੱਕ ਮਿੰਟ ਮੈਂ ਨਵਾਲਾ ਜਾ ਆਪਣੇ ਕਮਰੇ ਜਾਵ ਰਿਹਾ ਸਾਰੀਆਂ ਗੱਲਾਂ ਦੇ ਮਾਰੇ ਤੁਹਾਨੂੰ ਜਵਾਬ ਦੇਣੀਆਂ ਚਾਬੀ ਤੇ ਚਲ ਮੇਰੀ ਗੱਲ ਸੁਣੋ ਬਾਬਾ ਆ ਮੈਂ ਸੰਗਤ ਦੇ ਵਿੱਚ ਬੈਠੀ ਆ ਮਹਾਰਾਜ ਮੈਂ ਬਸ ਆਇਆ ਆਏ ਕਰੋ ਮੇਰੀ ਬੇਨਤੀ ਸੁਣੋ ਜੀ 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 ਆਪਾਂ ਬਹਿ ਜੀਏ ਮੀਡੀਆ ਦੇ ਰੂਬਰੂ ਨਵੇੜੀਏ ਕੰਮ ਨੂੰ ਫਿਰ ਅਸੀਂ ਮੇਰੇ ਪਾਸੇ ਨਹੀਂ ਨਹੀਂ ਮਹਾਰਾਜ ਤੁਹਾਡੇ ਤਾਬੇਦਾਰ ਤੁਸੀਂ ਕਰੋ ਹੁਕਮ ਤੁਸੀਂ ਸਵਾਲ ਕਰੋ ਮੈਂ ਨਹੀਂ ਮੈਂ ਤਾਂ ਮੈਂ ਤਾਂ ਤੁਹਾਨੂੰ ਕਹਿਣਾ ਵੀ ਸਵੇਰ ਦਾ ਟਾਈਮ ਰੱਖੋ ਮੋਗਗੇ ਕਿੰਨੇ ਵਜੇ ਰੱਖਣਾ ਸਵੇਰ ਦਾ ਚਲੋ ਕੋਈ ਗੱਲ ਨਹੀਂ ਫਿਰ ਮੇਰੀ ਗੱਲ ਸੁਣੋ ਉਹ ਗੱਲ ਸੁਣੋ ਤੁਸੀਂ ਸਾਡੇ ਦੁੱਖ ਹੀ ਨਹੀਂ ਤੁਸੀਂ ਵੀ ਆਪਦੇ ਹੋ ਕੋਈ ਨਹੀਂ ਰਾਮ ਬਚਨ ਜੀ ਥੋੜੋ ਕਹਿੰਦੇ ਆ ਅਸੀਂ ਵੀ ਤੁਸੀਂ ਵੀ ਸਾਡੇ ਤੋਂ ਸਵਾਲ ਪੁੱਛ ਰਹੇ ਹੋ ਮਹਾਰਾਜ ਅਸੀਂ ਵੀ ਤੁਹਾਡੇ ਤੋਂ ਸਵਾਲ ਪੁੱਛਾਂਗੇ ਮਾਈ ਖਾਣੇ ਮੱਦੇ ਵਿੱਚ ਤੁਹਾਡੇ ਨਾਲ ਗੁਰਦੁਆਰੇ ਚ ਕੀ ਹੋਇਆ ਮੈਨੂੰ ਬਿਲਕੁਲ ਪੁੱਛਣਾ ਪਹਿਲੀ ਗੱਲ ਤੋਂ ਬਾਬਾ ਹੁਣ ਆਪਾਈ ਵਿੱਚ ਲੀ ਜਾਂਦਾ ਇੱਕ ਟਾਬੇ ہزار ਮਾਰੇ ਤੁਹਾਡੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੁਣੋ ਮਹਾਰਾਜ ਪਹਿਲੀ ਗੱਲ ਤਾਂ ਮਾਈ ਖਾਨੇ ਮਹੱਲੇ ਗੁਰਦੁਆਰਾ ਸਾਹਿਬ ਮੈਂ ਫਰੀਦਕੋਟ ਰਿਹਾ ਹੀ ਨਹੀਂ ਜੇ ਮੈਂ ਗੁਰਦੁਆਰੇ ਰਿਹਾ ਹੋਇਆ ਨਾ ਤੇ ਮੈਂ ਧੌਣ ਲਵਾ ਦੂੰਗਾ ਕੋਈ ਗੱਲ ਨਹੀਂ ਮਹਾਰਾਜ ਤੁਸੀਂ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਵਾਲ ਕਰਿਓ ਮਹਾਰਾਜ ਜੀ ਸਾਡੀ ਕਿਹੜੇ ਗੁਰਦੁਆਰੇ ਤੇ ਮੈਂ ਇੱਕ ਸਰਕਾਰ ਸਾਡੀ ਐਡੀ ਵੱਡੀ ਕਿੱਥੇ ਔਕਾਤ ਨਹੀਂ ਤੁਸੀਂ ਆਪ ਹੀ ਬਾਬਾ ਜੀ ਕਹਿ ਰਹੇ ਹੋ ਵੀ ਮੈਂ ਸਵਾਲ ਕਰਨੇ ਨੇ ਨਹੀਂ ਉਹ ਸਵਾਲ ਨਹੀਂ ਮਹਾਰਾਜ ਜਿਵੇਂ ਤੁਸੀਂ ਮੇਰੀ ਇੱਕ ਪਰਸਨਲ ਲਾਈਫ ਦੇ ਸਵਾਲ ਪੁੱਛ ਰਹੇ ਹੋ ਤੁਹਾਡਾ ਵੀ ਚਿੱਠਾ ਮਹਾਰਾਜ ਜੀ ਤੁਸੀਂ ਵੀ ਹਰੇਕ ਬੰਦੇ ਤੋਂ ਕੋਈ ਨਾ ਕੋਈ ਗਲਤੀ ਪਿਛਲੀ ਲਾਈਫ ਇਹਦੇ ਵਿੱਚ ਹੋਈ ਹੁੰਦੀ ਹੈ ਮੈਂ ਤਾਂ ਕਹਿੰਦਾ ਨਹੀਂ ਮੇਰੀ ਗੱਲ ਸੁਣੋ ਮੇਰੀ ਲਾਈਫ ਸੁਣੋ ਇੱਕ ਗੱਲ ਹੋਰ ਸੁਣਾ ਇੱਕ ਗੱਲ ਮਹਾਰਾਜ ਜੀ ਇੱਕ ਗੱਲ ਸੁਣੋ ਜੀ ਕਰੋ ਹੁਕਮ ਮੇਰੇ ਮੈਂ ਮੈਂ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰੂੰਗਾ ਤੁਸੀਂ ਮੇਰੇ ਨਾਲ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰਨੀ ਹੈ ਬਥੇਰੇਆਂ ਵੀਡੀਓ ਮਹਾਰਾਜ ਜੀ ਤੁਹਾਡੇ ਚੜੀਆਂ ਹੋਈਆਂ ਗਰੁੱਪਾਂ ਚ ਆ ਰਹੀਆਂ ਨੇ ਦੇਖ ਰਹੀਆਂ ਅਸੀਂ ਮੈਂ ਮੈਂ ਕਹਿੰਦਾ ਮੈਂ ਕਹਿੰਦਾ ਵੀ ਵੇਖੋ ਵੀਡੀਓ ਜਿਹੜੀ ਚੜੀ ਹੈ ਨਾ ਵੀਡੀਓ ਹੋਰ ਹੁੰਦੀ ਹੈ ਹੁਣ ਮੰਨ ਲਓ ਵੀ ਆਪਣੀ ਗੱਲਬਾਤ ਆਪਣੀ ਸੱਚ ਹੋਇਆ ਮਹਾਰਾਜ ਜੀ ਬਾਬਾ ਜੀ ਮੈਂ ਸੱਚ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆਪਣੀ ਆਪਣੀ ਗੱਲਬਾਤ ਚੱਲ ਰਹੀ ਹੈ ਸੁਣੋ ਮੇਰੀ ਬੇਨਤੀ ਠੀਕ ਹੈ ਜੋ ਵੀਡੀਓ ਚੜ ਗਈਆਂ ਆ ਤੁਹਾਡੀ ਵੀਡੀਓ ਮੰਨ ਲਓ ਚੜ ਗਈ ਕੋਈ ਗੱਲ ਨਹੀਂ ਮਹਾਰਾਜ ਹੁਣ ਨਹੀਂ ਨਹੀਂ ਸੁਣੋ ਸੁਣੋ ਮੇਰੀ ਬੇਨਤੀ ਆਪਾਂ ਗੱਲ ਪੁਖਤਾ ਸਬੂਤ ਤੇ ਹੋਣੀ ਹੈ ਸਾਰੀ ਹਾਂਜੀ ਹੁਣ ਮੰਨ ਲਓ ਵੀ ਮੈਂ ਤੁਹਾਡੀ ਵੀਡੀਓ ਪਾਦਾ ਕੱਲ ਨੂੰ ਮੈਂ ਤੁਸੀਂ ਮੈਨੂੰ ਕਹੋ ਵੀ ਮੇਰੇ ਲਈ ਪੁਗਤਾ ਸਬੂਤ ਲੈ ਕੇ ਆ ਮੈਂ ਲੈ ਕੇ ਆਉਂਗਾ ਤੇ ਜੇ ਜੇ ਤੁਸੀਂ ਤੁਸੀਂ ਮੇਰੇ ਲਈ ਪੁਗਤਾ ਸਬੂਤ ਰੱਖਿਓ ਜਿੱਥੇ ਮੈਂ ਗਲਤ ਹੋਇਆ ਮੈਂ ਉੱਥੇ ਮਾਫੀ ਮੈਂ ਮੰਗੂਗਾ ਕੋਈ ਗੱਲ ਨਹੀਂ ਬਾਬਾ ਜੀ ਆ ਤੁਹਾਡੀ ਪਰਸੂ ਵੀਡੀਓ ਦੇਖ ਰਹੀ ਸੀ ਮੈਂ 25 ਮੋਟਰਸਾਈਕਲ अच्छा नही एक गल सुनो 1925 पारसो एक, एक बंदा ਤੁਹਾਡੇ ਰੋੜੇ ਮਾਰ ਰਿਹਾ ਵਾ ਵੀਡੀਓ ਦੇ ਵਿੱਚ ਉਹ ਕਹਿੰਦਾ ਮੇਰੀ ਕੋਟੀ ਖੜਾਤੀ ਐ ਨੇ ਨਕਲੀ ਦਾ ਸਰਟੀਫਿਕੇਟ ਬਣਾਤਾ ਦੱਸੋ ਸਾਡੇ ਕਿੱਥੇ ਮੋਰ ਸਕਿਆ ਨਾ ਉਹ ਮੈਂ ਆਪ ਮਹਾਰਾਜ ਵੀਡੀਓ ਦੇਖੋ ਵੀਡੀਓ ਕੋਲ ਇੱਕ ਮਿੰਟ ਸੁਣੋ ਸੁਣੋ ਮੇਰੀ ਮੇਰੀ ਗੱਲ ਸੁਣੋ ਵੀ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ ਜੀ ਇਹ ਸੱਚ ਹੈ ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦਿੰਨਾ ਤੁਹਾਡੇ ਨਾਲ ਨਹੀਂ ਨਹੀਂ ਵੀਡੀਓ ਤਾਂ ਮੇਰੇ ਕੋਲ ਵੀਡੀਓ ਪਈ ਬਾਬਾ ਜੀ ਵੀਡੀਓ ਤਾਂ ਮੈਂ ਕਿੰਨਾ ਹੈਗੀ ਆ ਤਾਈਆਂ ਤਾਈਆਂ ਵੀਡੀਓ ਤਾਂ ਇੱਕ ਮਿੰਟ ਵੀਡੀਓ ਵੀਡੀਓ ਤਾਂ ਹੈਗੀ ਆ ਮੈਂ ਕਦੋਂ ਕਿਹਾ ਨਹੀਂ ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਉਹ ਮੋਟਰਸਾਈਕਲ ਸੀ ਤੁਹਾਨੂੰ ਪਤਾ ਵੀ ਕਿੱਥੇ ਕਿਉਂ ਖੜੀ ਸੀ ਪਤਾ ਤੁਹਾਨੂੰ ਇਸ ਗੱਲ ਦਾ ਮੈਨੂੰ ਨਹੀਂ ਪਤਾ ਜੀ ਇੱਕ ਸਰਦਾਰ ਸਰਪੰਚ ਇੱਕ ਮਿੰਟ ਉਸਨੂੰ ਬਿਆਨ ਬੰਦਾ ਦੇ ਰਿਹਾ ਵਾ ਬੰਦਾ ਬਿਆਨ ਵੀ ਦੇ ਰਿਹਾ ਤਾਂ ਇਹ ਵੀ ਗੱਲ ਕਰ ਰਿਹਾ ਵਾ ਕਿ ਤੁਸੀਂ ਕਿਸੇ ਮੁੰਡੇ ਨਾਲ ਵੀ ਗਲਤ ਕੰਮ ਕੀਤਾ ਸੀਗਾ ਨਾ ਬਾਲਕ ਨਾਲ ਨਹੀਂ ਨਹੀਂ ਉਹ ਫਿਰ ਮੇਰੇ ਤੇ ਪਰਚਾ ਨਹੀਂ ਹੋਣਾ ਸੀਗਾ ਇਹ ਅੱਲਾਹ ਜਾਣਦਾ ਜੀ ਮੈਂ ਤਾਂ ਮੈਂ ਤੁਹਾਨੂੰ ਅੱਲਾਹ ਨਹੀਂ ਨਹੀਂ ਅੱਲਾਹ ਤਾਂ ਹੁਣ ਮੇਰੀ ਗੱਲ ਸੁਣੋ ਅੱਲਾਹ ਤਾਂ ਇੱਕ ਮਿੰਟ ਬਾਬਾ ਜੀ ਅੱਲਾਹ ਤਾਂ ਚਲੋ ਜਾਣ ਲੂਗਾ ਕੋਈ ਗੱਲ ਨਹੀਂ ਵੀ ਆਪਾਂ ਨੂੰ ਇਹਦੇ ਇਹਦੇ ਲਈ ਫਿਰ ਉਹ ਫਿਰ ਮੁੰਡਾ ਵੀ ਪੇਸ਼ ਕਰਨਾ ਪੈਣਾ ਹੈ ਪਤਾ ਨਹੀਂ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਮੁੰਡਾ ਪੇਸ਼ ਕਰਿਓ ਹੁਣ ਤੇ ਨਾਲੇ 25 ਮੋਟਰਸਾਈਕਲ ਪੇਸ਼ ਕਰਿਓ ਨਾਲੇ ਉਹਨਾਂ ਦਾ ਪਰਚਾ ਪੇਸ਼ ਕਰਿਓ ਡਾਕਟਰ ਸਾਈਕਲ ਮਹਾਰਾਜ ਕਿਹੜੇ ਪੇਸ਼ ਕਰਨੇ ਸਾਰੇ ਦੁਨੀਆਂ ਵੀਡੀਓ ਦੇਖ ਰਹੀ ਆ ਬਸ ਕੋਈ ਡਰਦਾ ਬੋਲ ਲੀਆ ਉਹ ਹੋ ਹੋ ਵੀਡੀਓ ਬਾਬਾ ਜੀ ਵੀਡੀਓ ਚ ਤਾਂ ਬਹੁਤ ਕੁਝ ਹੁੰਦਾ ਹੈ ਜੇ ਮੈਂ ਚੰਗਾ ਕਰੂ ਮੇਰੇ ਖਿਲਾਫ ਜੇ ਤੁਸੀਂ ਚੰਗਾ ਕਰੋਗੇ ਤੁਹਾਡੇ ਖਿਲਾਫ ਵੀ ਤਾਂ ਇਹ ਤਾਂ ਦੁਨਿਆਦਾਰੀ ਇਦਾਂ ਦੀ ਹੈ ਠੀਕ ਹੈ ਜੀ ਤੇ ਮੈਨੂੰ ਮੈਨੂੰ ਉਹਦਾ ਜਾਂਦਾ ਸਬੂਤ ਦਿਓ ਮੈਨੂੰ ਉੱਤੇ ਐਫ ਆਈ ਆਰ ਨੰਬਰ ਕਢਾ ਕੇ ਦਿਓ ਜੀ ਐਫ ਆਈ ਆਰ ਨੰਬਰ ਕਢਾ ਦਿਓ ਤੇ ਮੈਂ ਉੱਥੇ ਸਾਰਾ ਮੈਂ ਤੁਹਾਡੇ ਤੋਂ ਹੀ ਮਾਫੀ ਮੰਗ ਲੂੰਗਾ ਨਾ ਮਹਾਰਾਜ ਸਾਡੀ ਐਡੀ ਕਿੱਥੇ ਗਾ ਤੇ ਤੁਸੀਂ ਸਾਡੇ ਤੋਂ ਮਾਫੀ ਮੰਗ ਲਓਗੇ ਅਸੀਂ ਤਾਂ ਇੱਕ ਸੇਵਾਦਾਰਾਂ ਬਾਬੇ ਦੇ ਦਰ ਤੇ ਤੁਸੀਂ ਸਾਨੂੰ ਹਰਾਸਮੈਂਟ ਮਹਾਰਾਜ ਕਰ ਰਹੇ ਆ ਨਹੀਂ ਨਹੀਂ ਮੈਂ ਤੁਹਾਡੇ ਨਾਲ ਏ ਸੁਣੋ ਗੱਲ ਮੇਰੀ ਤੁਸੀਂ ਸਾਡੇ ਨਾਲ ਜੇ ਤੁਹਾਨੂੰ ਸਾਡੇ ਮਹਾਰਾਜ ਕੋਈ ਗਲਤ ਗੱਲ ਗਲਤ ਲੱਗਦੀ ਪਈ ਹੈ ਨਾ ਕਿ ਬਾਬਾ ਜੀ ਇੱਥੇ ਗਲਤ ਗੱਲ ਤਾਂ ਤੁਸੀਂ ਸਾਨੂੰ ਰੋਕ ਸਕਦੇ ਆ ਟੋਕ ਸਕਦੇ ਆ ਅਸੀਂ ਤੁਹਾਡੇ ਗੱਲ ਦੇ ਤਾਬਿਆਦਾਰ ਆ ਬਾਬਾ ਜੀ ਸਾਡੇ ਵਿੱਚ ਗਲਤ ਗੱਲ ਤਾਂ ਨਹੀਂ ਕਰਦੇ ਆਪਾਂ ਮੇਰੀ ਗੱਲ ਸੁਣੋ ਆਪਾਂ ਉਸੇ ਮਸਲੇ 'ਚ ਤਾਂ ਇਕੱਠੇ ਹੋਣਾ ਬਹਿਣਾ ਹੈ ਜੀ ਮੈਨੂੰ ਦੱਸ ਦੋ ਆਪਾਂ ਬਹਿ ਕੇ ਨਵੇੜੀਏ ਨੂੰ ਕਰਾਂ ਹਾਂ ਤੁਹਾਡੇ ਨਾਲ ਉਹ ਹੀ ਗੱਲ ਕਰਦੇ ਆ ਜੀ ਮੇਰੇ ਵੀ ਮੌਤਵਾਰ ਸ਼ਹਿਰ ਦੇ ਬੰਦੇ ਆ ਬਾਲਮਕੀ ਜਿੰਨੇ ਪ੍ਰਧਾਨ ਸਭ ਮੇਰੇ ਨਾਲ ਆ ਉਹ ਕਹਿੰਦੇ ਬਾਬਾ ਜੀ ਸਾਨੂੰ ਤਾਂ ਤੁਹਾਡੇ ਚ ਪਖੰਡ ਨਹੀਂ ਲੱਗ ਰਿਆ ਉਹ ਸਾਰੇ ਇਕੱਠੇ ਹੋਣਗੇ ਜੀ ਸਵੇਰੇ ਬੈਠੋ ਤੁਸੀਂ ਨਹੀਂ ਇਹ ਤਾਂ ਦੁਨੀਆ ਦੁਨੀਆ ਜਾਣਦੀ ਆ ਬਾਬਾ ਜੀ ਵੇਖੋ ਵੀਡੀਓ ਅਪਲੋਡ ਹੋਈਆਂ ਬਾਬਾ ਜੀ ਸੁਣੋ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਧਿਆਨ ਨਾਲ ਸੁਣੋ ਵੀ ਉਹਦੇ ਵਿੱਚ ਆਪਾਂ ਹਨ ਕਿਦਾਂ ਦੀਆਂ ਗੱਲਾਂ ਕਿਵੇਂ ਕਰ ਰਹੇ ਆ ਉਹ ਆਪਾਂ ਨੂੰ ਬੋਲਣੀਆਂ ਜਾਇਜ਼ ਆ ਕਿ ਨਜਾਇਜ਼ ਸੁਣੋ ਗੱਲ ਮਹਾਰਾਜ ਮੇਰੀ ਤੁਸੀਂ ਉਹ ਇੱਕ ਛੋਟਾ ਜਿਹਾ ਕਿ ਟੱਪਾ ਦੇਖ ਲਿਆ ਤੁਸੀਂ ਮੇਰੇ ਖੈਰ ਨਾਲ ਸਾਰੀ ਵੀਡੀਓ ਨਹੀਂ ਵੇਖਿਓ ਵੀਡੀਓ ਮੇਰੇ ਪੇਜ ਤੇ ਵੀ ਮਹਾਰਾਜੀ ਭਈ ਹੋਊਗੀ ਹੂੰ ਹੂੰ ਉਹ ਮੇਰੇ ਕੋਲ ਲੇਡੀਜ਼ ਆਈ ਆ ਹੂੰ ਹੁਣ ਕਈਆਂ ਮੈਂ ਕਿਸੇ ਦਾ ਪਰਦਾ ਮਹਾਰਾਜ ਜ਼ਹਿਰ ਨਹੀਂ ਕਰਦੀ ਹੁਣ ਉੱਥੇ ਬੈਠੀ ਸੀ ਸੰਗਤ ਬਾਬਾ ਜੀ ਦੇ ਲਹਿਰ ਚੱਲ ਰਹੀ ਸੀਗੀ ਤੇ ਮੈਂ ਕਿਸੇ ਦਾ ਮਹਾਰਾਜ ਪਰਦਾ ਜ਼ਾਹਿਰ ਨਹੀਂ ਕਰਦੀ 100 ਵਿਚਾਰੀ ਦੀ ਕੋਈ ਪਰਸਨਲ ਗੱਲ ਉਹਨੇ ਮੈਂ ਬੋਲ ਰਹੀ ਸੀ ਭਾਈ ਮੈਂ ਜੋ ਗੱਲ ਕਰੂੰਗੀ ਸੰਗਤ ਦੇ ਵਿੱਚ ਇਹ ਕਰੂੰਗੀ ਜੇ ਤੋਂ ਮੈਗ ਦੇ ਵਿੱਚ ਬੱਚਾ ਨਹੀਂ ਦੱਸਣਾ ਪਰਦਾ ਤਾਂ ਜ਼ਾਹਰ ਉਦੋਂ ਹੋਣਾ ਸੀ ਜੇ ਮੈਗ ਤੇ ਬੋਲਣਾ ਸੀ ਉਹਨੇ ਤੇ ਉਹ ਕਹਿਤਾ ਰਹੇ ਸੀ ਪਰਸਨਲ ਗੱਲ ਕਰਨੀਆਂ 100 ਹਾਂ ਇੱਕ ਤੁਸੀਂ ਇੱਕ ਤੁਸੀਂ ਇੱਕ ਇੱਕ ਗੱਲ ਹੋਰ ਕਹੀ ਵੀਡੀਓ ਤੇ ਵੀ ਉਹ ਮੈਂ ਵੀ ਉਹ ਪੀਰਾਂ ਦੇ ਥੱਲੇ ਪੈ ਕੇ ਪੀਰਾਂ ਨੂੰ ਪਾਇਆ ਉਹਦਾ ਕੀ ਫਿਰ ਉਹ ਵੀ ਤੁਸੀਂ ਜੀ ਉਹ ਵੀ ਉਹ ਵੀ ਤੁਸੀਂ ਉਹ ਵੀ ਮਹਾਰਾਜ ਵੀਡੀਓ ਚੰਗੇ ਤਰ੍ਹਾਂ ਦੇਖਿਓ ਮੈਂ ਆਪਣੇ ਗੁਰੂਆਂ ਤੋਂ ਸਭ ਕੁਝ ਸਿੱਖਿਆ ਬਾਬੇ ਗਰਮੇਲ ਨਾਥਰਾ ਚੇਲਾ ਬਾਬਾ ਗੋਪੀ ਨਾਥ ਬਾਪੂ ਨਾਥ ਦਾ ਮੁੰਡਾ ਵੀ ਨਸ਼ਟਾ ਮੇਰੇ ਕੋਲ ਹੀ ਬੈਠੀ ਜਦੋਂ ਜਦੋਂ ਤੁਸੀਂ ਸੁਣੋ ਮਹਾਰਾਜ ਦੀ ਸੇਵਾ ਲਈ ਹੈ ਨਾ ਉਦੋਂ ਉਹ ਹੈ ਨਹੀਂ ਸੀਗੇ ਮੇਰੀ ਬੇਨਤੀ ਸੁਣੋ ਇਸ ਸੰਬੰਧੀ ਸੁਣ ਲਓ ਮੇਰੀ ਗੱਲ ਜਿਹੜੇ ਹੈਗੇ ਨੇ ਨਾਥਾਂ ਦੇ ਸਾਰੇ ਟਰਸਟ ਉਹ ਆਉਣਗੇ ਮੇਰੇ ਨਾਲ ਕੋਈ ਗੱਲ ਨਹੀਂ ਮੈਂ ਇਸ ਸਵਾਲ ਤੇ ਵੀ ਗੱਲ ਕਰ ਲਵਾਂ ਬਾਬਾ ਗਰਮੇਲਨਾਥ ਉਹਨਾਂ ਦੇ ਚੇਲੇ ਬਾਬਾ ਗੋਪੀਨਾਥ ਉਹਨਾਂ ਨੂੰ 5 ਸਾਲ ਹੋ ਗਏ ਨਾਥ ਤੁਸੀਂ ਕਿਹੜੇ ਕਿਵੇਂ ਹੋਗੇ ਨਾਥ ਬਾਬਾ ਜੀ ਅਸੀਂ ਨਾਥਾਂ ਦੇ ਚੇਲੇ ਜੀ ਜੋ ਸਾਨੂੰ ਗੁਰਵਿੱਧਿਆ ਸਿਖਾਈਏ ਸਾਡੇ ਗੁਰੂਆਂ ਉਸਤਾਦਾਂ ਨੇ ਸਿਖਾਈਆ ਮਹਾਰਾਜ ਜੀ ਜਿੰਨੇ ਕੋਈ ਨਹੀਂ ਚਲੋ ਇਹ ਵੀ ਆਪਾਂ ਸਾਫਤ ਕਰ ਲਾਂਗੇ ਨਾ ਚਲੋ ਬਾਬਾ ਜੀ ਆਪਾਂ ਬਹਿ ਕੇ ਇਹਨੂੰ ਕਰੀਏ ਨਵੇੜੀ ਕੋਈ ਨਹੀਂ ਮੈਨੂੰ ਕਰ ਲਿਆ ਤਾਂ ਮਹਾਰਾਜ ਗੱਲ ਕੱਲ ਦਾ ਰੱਖ ਲੋ ਟਾਈਮ ਮੇਰੇ ਵੱਲੋਂ ਤੁਸੀਂ ਮੰਗਲਵਾਰ ਦਾ ਰੱਖ ਲੋ ਮੇਰੇ ਵੱਲੋਂ ਬੁੱਧਵਾਰ ਦਾ ਰੱਖ ਲੋ ਜਿਵੇਂ ਤੁਸੀਂ ਕਹੋਗੇ ਤੁਹਾਡੇ ਤੱਪੇ ਨਾਲ ਮੈਂ ਤਾਂ ਹੁਣ ਕਹੋ ਮੈਂ ਆ ਜਰਨਾ ਚਲੋ ਕੋਈ ਗੱਲੇ ਮਹਾਰਾਜ ਹੋਣੇ ਆਪਾਂ ਪੁੱਛ ਲੈਨੇ ਮੈਂ ਕਰ ਲੈਣ ਤੋ ਗੱਲ ਇੱਥੇ ਮੈਂ ਤੁਹਾਨੂੰ ਹੁਣੇ ਬੈਕਲ ਦੋ ਆ ਮਿੰਟਾ ਚਲਾ ਦੇਣੀ ਹੈ ਕਰੋ ਜੀ ਕਰੋ ਜੀ ਕਰੋ